ਤੁਵੀਰ ਬਾਲ ਉਹਨਾਂ ਦਾ ਮੁੱਦਾ ਚਾਹੀਦਾ ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ ਉਹ ਚੱਕਦੇ ਆਂਗੇ ਚੱਕ ਲਾਂਗੇ ਬੋਲੇ ਸੋਨਿਆ ਚੱਕਦੇ ਆਂ ਤੜਕੀ ਮੈਨੂੰ ਵਾਲਾ ਦੇਣ ਲੱਗ ਜਾਂਦੇ ਸਾਲਾ ਬਣੋਈਆ ਮੈਂ ਉਹੀ ਹਸਤਾਲ ਚ ਕਿਸੇ ਦਾ ਪਤਾ ਲੈਣ ਫਗ ਜਾਂ ਮੰਜੀਠੀਆ ਪਾਣ ਦਾ ਵੀ ਆ ਜਾ ਹਸਤੜ ਗਿਆ ਸੀ ਕੋਈ ਦਵਾਈ ਲੈ ਆਂ ਗਿਆ ਹੁਣ ਆ ਤੇਰੇ ਜੀਜੇ ਵੀ ਕਦੇ ਇੱਧਰ ਲਈ ਬੰਨ ਟੁੱਟ ਗਈ ਕਦੇ ਇੱਧਰ ਲਈ ਕਦੇ ਲੱਤ ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ ਵਾ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮਕਰਾਂ ਦਾ ਮੁੰਡਾ ਪ੍ਰਧਾਨ ਮੰਤਰੀ ਨੇ ਮੈਂ ਹੱਥ ਬੁਲਾ ਲਿਆ ਆਹ ਕਹਿੰਦੇ ਕਰ ਦੋ ਥੱਲੇ ਕਰ ਲਈ ਕਰ ਦੋ ਥੱਲੇ ਕਰ ਲੈ ਦਸਿਆ ਨਾ ਉਹ ਤੁਸੀਂ ਪੈਰੀ ਪੈਂਦੇ ਰਹੇ ਉਹਨਾਂ ਦੇ ਬਾਜਪਾਈ ਹੋ ਰਹੇ ਨੇ ਅੜਵਾਨੀ ਹੋ ਰਹੇ ਨੇ ਵੀ ਬਾੜੇ ਪੰਜਾਬ ਵਾਸਤੇ ਨਹੀਂ ਪੰਜਾਬ ਵਾਸਤੇ ਨਹੀਂ ਆਪ ਦੀ ਨੂੰ ਨੂੰ ਮੰਤਰੀ ਬਣਾਉਣ ਬਾਅਦ ਤੇ 20 ਦਿਨ ਬੈਠਾ ਰਿਹਾ ਸੀ ਬਾਦਲ ਅਸੀਂ ਕਿ ਪੰਜਾਬ ਨੂੰ ਪੈਕੇਜ ਲੈ ਕੇ ਆਉਂ ਕਹਿੰਦੇ ਸੀ ਬਾ ਹ ਇੱਕ ਮੰਤਰਾਲਾ ਮਿਲ ਗਿਆ ਕਹਿੰਦੇ ਉਹ ਪੰਜਾਬ ਨੂੰ ਫਾਇਦਾ ਕੋਈ ਹਰ ਸਿਮਰਤ ਕਰਨ ਨੂੰ ਸੋਚ ਕੱਤੀ ਅੱਜ ਕੱਲ ਇਹਨੇ ਰੋਲਾ ਪਾਇਆ ਹੋਇਆ ਹੈ ਵੀ ਸਰਕਾਰ ਤੁਹਾਡੀਆਂ ਜ਼ਮੀਨਾਂ ਦੱਬੂਗੀ ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ ਦਿਓ ਨਾ ਦਿਓ ਅਕਵਾਇਰ ਨਹੀਂ ਹੋ ਰਹੀ ਇਹ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਕੇ ਪਿੰਡਾਂ 'ਚ ਆ ਕੇ ਨਾ ਨਾ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ ਕਾਰਨ ਵਿੱਚ ਇਹ ਆ ਲੀਡਰ ਲੀਡਰਾਂ 'ਚ ਉਹ ਅੱਦੇ ਅੱਦਿਆਂ ਤੋਂ ਬਾਅਦ ਤਾਂ ਆਪੇ ਡੇਢ ਨੇ ਹੁਣ ਅਿਆਲੀ ਰੋਲਾ ਨਹੀਂ ਪਾਊਗਾ ਅਿਆਲੀ ਬਾਕੀ ਕੰਮ ਐਡਾ ਚਿੱਠਾ ਪਿਆ ਸਾਡੇ ਕੋਲੋਂ ਇਹ ਆਯਾਰੀ ਦੇ ਬਲਾਟ ਕੱਟੇ ਹੋਏ ਨੇ ਸੋਰਾ ਸੌ ਸਿਟੀ ਸਰ ਉਹਦੇ ਰੋਲਾ ਪਾਉਣਗੇ ਵੀ ਸਾਡਾ ਕੰਮ ਰੁਕੂ ਹੋਇਆ ਵੇਹ ਕਾਵੇ ਜੈ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ ਫੇਰ ਇੱਕ ਅੱਜਕੱਲ ਇਹਨਾਂ ਨੇ ਰੋਲਾ ਪਾਇਆ ਹੋਇਆ ਵੀ ਸਰਕਾਰ ਤੁਹਾਡੀਆਂ ਜ਼ਮੀਨਾਂ ਦੱਬੂਗੀ ਇਹ ਸਿਰਫ ਇੱਕ ਅਫਵਾਹ ਫਲਾ ਰਹੇ ਨੇ ਜਿਹੜੇ ਅਕਵਾਇਰ ਕਰਨਾ ਤੇ ਲੈਂਡ ਪੁੱਲਿੰਗ ਉਹਦੇ ਵਾਸਤੇ ਨਾ ਥੋੜਾ ਸਲਾਹ ਲੈਣਾ ਹੈ ਅੱਜ ਪਹਿਲਾਂ ਕੀ ਹੁੰਦਾ ਸੀ ਨਾ ਸਰਕਾਰ ਕੋਲੇ ਕਾਗਜ਼ ਆਉਂਦਾ ਵੀ ਮਾਸਟਰ ਪਲਾਨ ਹੈ ਜੀ ਇਹ ਅੱਛਾ ਜੀ ਕੀ ਹੈ ਜੀ ਇਹ ਵੀ ਜੀ ਪਟਿਆਲਾ ਇਥੋਂ ਜੀਰਕਪੁਰ ਤੋਂ ਪਾਇਆ ਪਟਿਆਲਾ ਫਿਰ ਨਾਰਥ ਬਾਈਪਾਸ ਕਰਕੇ ਨਾ ਜ ਬਠਿੰਡੇ ਤੱਕ ਦਾ ਆਪਾਂ ਹਾਈਵੇ ਬਣਾਉਣਾ ਸੀ ਸੁਖਵੀਰ ਬਾਦਲ ਕੋਲੇ ਆ ਗਿਆ ਉਹ ਕਹਿੰਦਾ ਓਕੇ ਉਹ ਸੁਖਵੀਰ ਬਾਦਲ ਕੋਲੇ ਆ ਗਿਆ ਸੁਖਵੀਰ ਬਾਦਲ ਨੇ ਓਕੇ ਕਰਤਾ ਤੁਹਾਨੂੰ ਤਾਂ ਨਹੀਂ ਪਤਾ ਨਾ ਅਜੇ ਤੱਕ ਤੁਹਾਨੂੰ ਨਹੀਂ ਪਤਾ ਜੀ ਜਮੀਨ ਐ ਵੀ ਉਧਰ ਓਕੇ ਹੋ ਗਿਆ ਆਪਸਰਾ ਨੂੰ ਵੀ ਪਤਾ ਲੱਗ ਗਿਆ ਵੀ ਓਕੇ ਹੋ ਗਿਆ ਆਪਸਰਾ ਨੇ ਜਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਜਿੱਥੋਂ ਜਿੱਥੋਂ ਤੂੰ ਜਾਣਾ ਹੈ ਹਾਈਵੇ ਸੁਖਵੀਰ ਬਾਦਲ ਦੇ ਹੋਰਾਂ ਦੇ ਜਿਹੜੇ ਚੇਲੇ ਚਾਪਟੇ ਸੀ ਜਿਨ੍ਹਾਂ ਨੂੰ ਹੁਣ ਕਹਿੰਦਾ ਆਪ ਹੀ ਕਹਿੰਦਾ ਮੈਂ ਕਰੋੜਪਤੀ ਬਣਾਇਆ ਇਹ ਉਹਨਾਂ ਨੇ ਲੈਣੀਆਂ ਸ਼ੁਰੂ ਕਰਤੀਆਂ ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ 20 ਲੱਖ ਜੀ ਤੇ 50 ਲੱਖ ਦੇ ਜਾਂਦੇ ਨੇ ਬਾਹਾਂ ਲੈ ਲਾਂਗੇ ਉਧਰ ਵੇਚ ਦਿੰਨੇ ਆ ਵੇਚਤੀ ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾ ਤਾਂ ਸਰਕਾਰ ਨੇ ਉਹੀ ਜ਼ਮੀਨ ਆਵਦੇ ਹੀ ਅਫਸਰਾਂ ਤੋਂ ਆਵਦੇ ਲੀਡਰਾਂ ਤੋਂ 3-3 4-4 ਕਰੋੜ ਰੁਪਏ ਪਰ ਕਿੱਲੇ ਚ ਕੁਆਇਰ ਕੀਤੀ ਜੀ ਮਾਰਿਆ ਕੌਣ ਗਿਆ ਜੀ ਹਿਸਟਰੀ ਸਭ ਤੋਂ ਪਹਿਲਾਂ ਜਿਹੜੀ ਜਿਹਦੀ ਸਮਝ ਲਓ ਜੱਦੀ ਸੀ ਜਿਹਦੀ ਉਹ ਪਛਤਾਈ ਜਾਂਦਾ ਨਾ ਯਾਰ ਜੇ ਮੈਨੂੰ ਐ ਪਤਾ ਹੁੰਦਾ ਬੇਥੋਂ ਦੀ ਹਾਈਵੇ ਨਿਕਲੂਗਾ ਮੈਂ ਕਿਉਂ ਵੇਚਣੀ ਸੀ ਫਿਰ ਤੁਹਾਨੂੰ ਪਤਾ ਕਿਵੇਂ ਲੱਗੂਗਾ ਜਦੋਂ ਲੱਗੇ ਪਤਾ ਤਾਂ ਪਹਿਲਾਂ ਸਰਕਾਰ ਨੂੰ ਐ ਤੁਹਾਨੂੰ ਅੰਦਰਲੀ ਗੱਲਾਂ ਦੱਸਦਾ ਮੈਂ ਐ ਕੋਈ ਇਨਕੁਆਇਰ ਕਰਦੇ ਸੀਗੇ ਫਿਰ ਕੀ ਹੋ ਗਿਆ ਬਿਲਡਰ ਨਾਲ ਰਲ ਗਏ ਐਸ ਵਕਤ ਪੰਜਾਬ ਚ ਸਭ ਤੋਂ ਵੱਧ ਦੇਸ਼ ਚ ਸਭ ਤੋਂ ਵੱਧ ਇਲੀਗਲ ਕਲੋਨੀਆਂ ਪੰਜਾਬ ਚ ਨੇ ਕਿਹੜੇ ਕਿੱਲੇ ਚ ਕੱਟਦੀ ਕਿਹਨੇ ਦੋ ਕਿੱਲੇ ਚ ਕੱਟਦੀ ਉਹ ਹਰੇਕ ਬੰਦਾ ਚਾਹੁੰਦਾ ਮੇਰਾ ਘਰ ਹੋਵੇ ਸਾਰੀ ਜਿੰਦਗੀ ਦੀ ਪੂੰਜੀ ਉੱਥੇ ਲਾਤੀ 250 ਕਾਇਦਾ ਜਾਂ 500 ਕਾਇਦਾ ਪਲਾਟ ਲੈ ਕੇ ਘਰ ਪਾ ਲਿਆ ਬਾਅਦ ਚ ਪਤਾ ਲੱਗਿਆ ਇਹ ਤਾਂ ਪੁੱਡਾ ਤੋਂ ਪ੍ਰੂਵ ਹੀ ਹੈ ਨਹੀਂ ਜੀ ਇੱਥੇ ਤਾਂ ਸੋਇ ਵੀਰੇਜ ਵੀ ਨਹੀਂ ਹੈਗਾ ਇਸ ਤੇ ਬਿਜਲੀ ਵੀ ਨਹੀਂ ਆ ਸਕਦੀ ਮੀਟਰ ਨਹੀਂ ਲੱਗਦਾ ਇੱਥੇ ਇੱਥੇ ਤਾਂ ਨਾ ਨਾ ਸੜਕ ਬਣਦੀ ਇੱਥੇ ਨਾ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ ਫੇਰ ਅ ਕਿਵੇਂ ਕਰਾਂਗੇ ਜੀ ਹੁਣ ਉਹ ਜਿਹੜਾ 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 ਸੀਗਾ ਕਲੋਨੀ ਬਣਾਉਣ ਵਾਲਾ ਡੀਲਰ ਜਾਂ ਬਿਲਡਰ ਉਹ 80 90% ਪਲਾਟ ਵੇਚ ਕੇ ਆਪ ਭੱਜ ਗਿਆ ਲੋਕਾਂ ਨੂੰ ਲੀਡਰਾਂ ਦੇ ਵਸਪਾ ਗਿਆ ਵੋਟਾਂ ਦੇ ਨੇੜੇ ਜਾ ਕੇ ਜਦੋਂ ਅਸੀਂ ਵੋਟਾਂ ਮਿਲ ਜਾਂਦੇ ਆ ਲੋਕਾਂ ਨੇ ਬਾਈ ਸਾਡੀ ਕਲੋਨੀ ਦਾ ਤਾਂ ਕਰੋ ਨਾ ਕੁਝ ਕਲੋਨੀ ਸਾਡੀ ਇਲੈਗਲ ਹੈ ਜੀ ਉਹ ਤੂੰ ਉਹਨਾਂ ਨੇ ਉਹਨਾਂ ਨੇ ਕਿਹਾ ਹਾਂ ਕਰ دیں ਚੱਕ ਦੇ ਹਾਂ ਕਰ ਦੇ ਚਲੋ ਜੀ ਉਰੋਪੀ ਆਪਿਆਂ ਦੇ koloniyan ਵਾਲੇ ਨਾਰੇ ਲਾਉਣ ਲੱਗ ਜਾਂਦੇ ਧਰਨੇ ਲਾਉਣ ਲੱਗ ਜਾਂਦੇ ਆ ਉਹ ਭੱਜ ਜਾਂਦੇ ਜਿਹੜਾ ਮੇਨ ਹੁੰਦਾ ਉਹ ਤਾਂ ਵੇਚ ਕੇ ਚਲਾ ਗਿਆ ਨਾ ਜੀ ਫਸ ਤਾ ਤੁਸੀਂ ਗਏ ਫੇਰ ਕੀ ਹੈ ਨਾ ਉੱਥੇ ਜਿਹੜਾ ਉਹਨੇ ਪਾਰਕ ਰੱਖਿਆ ਹੁੰਦਾ ਉਹਨੂੰ ਵੀ ਵੇਚ ਜਾਂਦਾ ਵਿੱਚ ਹੀ ਬਾਅਦ ਚ ਬਦਲਦਾ ਪਾਰਕ ਵੀ ਵੇਚ ਗਿਆ ਫਿਰ ਜਿੰਨੀ ਉਹਨੇ ਸੜਕ ਕਹੀ ਹੁੰਦੀ ਆ ਉਹ ਵੀ ਵਿੱਚੋਂ ਐ ਕਰ ਜਾਂਦਾ 18 ਫੁੱਟੀ ਨੂੰ ਉਹ 9 ਫੁੱਟੀ ਕਰਕੇ ਉਹ ਵੀ ਆਲੇ ਦਾਲੇ ਵੇਚ ਜਾਂਦਾ ਕਲੋਨੀ ਦਾ ਬੁਰਾ ਹਾਲ ਹੋ ਜਾਂਦਾ ਆਪਾ ਤਾਂ ਪੀ ਮੱਚ ਜਾਂਦੀ ਹੈ ਕੋਈ ਨਕਸ਼ਾ ਨਹੀਂ ਪਾਸ ਕੁਝ ਨਹੀਂ ਤੇ ਬੰਦਾ ਕਹਿੰਦਾ ਯਾਰ ਕਿੱਥੇ ਪੈਸੇ ਫਸ ਗਏ ਯਾਰ ਸਾਰੀ ਜ਼ਿੰਦਗੀ ਤੇ ਇਸ ਚੀਜ਼ ਨੂੰ ਠੀਕ ਕਰਨ ਵਾਸਤੇ ਇੱਕ ਸਲਾਹ ਤੁਹਾਡੇ ਕੋਲੋਂ ਲੈਣ ਆਇਆ ਇੱਕ ਇੱਕ ਨੂੰ ਕਹਿੰਦੇ ਨੇ ਲੈਂਡ ਪੂਲਿੰਗ ਤੁਹਾਡੇ ਤਾਂ ਹੈ ਨਹੀਂ ਜਿਆਦਾ ਮੈਂ ਤੁਹਾਡੇ ਨਾਲ ਸਲਾਹ ਕਰਨੀ ਹੈ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਲੈਣ ਆਇਆ ਮੈਂ ਮੈਂ ਸਲਾਹ ਲੈਣ ਆਇਆ ਲੈਂਡ ਪੂਲਿੰਗ ਚ ਕੀ ਹੈ ਪਹਿਲਾਂ ਤੁਹਾਨੂੰ ਸਮਝਾ ਦਿੰਦਾ ਫਰਜ ਕਰ ਲੋ ਪਟਿਆਲੇ ਜ਼ਿਲ੍ਹੇ ਚ 100 ਏਕੜ ਲੈਂਡ ਪੂਲਿੰਗ ਚ ਕਰਨਾ ਕਿਸੇ ਦੀ 2 ਏਕੜ ਹੈ ਕਿਸੇ ਦੀ 5 ਹੈ ਕਿਸੇ ਦੀ 10 ਹੈ ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ ਦਿਓ ਨਾ ਦਿਓ ਅਕਵਾਇਰ ਨਹੀਂ ਹੋ ਰਹੀ ਬਈ ਨਾ ਜੀ ਕਰਨੀ ਹੈ ਤਾਂ ਨੋ ਤੁਸੀਂ ਕੀਤੀ ਕਰ ਦੇ ਰੱਖ ਲੋ ਦੂਜਾ ਲੈਂਡ ਪੂਲਿੰਗ ਦੇ ਵਿੱਚ ਜੇ ਤੂੰ ਜ਼ਮੀਨ ਦੇਤੀ ਇੱਕ ਏਕੜ ਦੇ ਬਦਲੇ ਹਜ਼ਾਰ ਗਜ ਦਾ ਰਹਿਸ਼ੀ ਪਲਾਟ ਜਿਹਨੂੰ ਕਿਹਾ ਨਹੀਂ ਦੱਸਿਆ ਮੈਡਮ ਨੇ ਕਿ ਤੁਸੀਂ 5-5 ਗਜ ਦੇ ਦੋ ਵੀ ਲੈ ਸਕਦੇ ਹੋ ਟਾਈਟਲ ਤੇ 200 ਗਜ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ ਜਿਹੜੇ ਸ਼ੋਰੂਮ ਬਣਗੇ 200 ਗਜ ਦਾ ਸ਼ੋਰੂਮ ਇੱਕ ਕਮਰਸ਼ੀਅਲ ਤੇ ਜਿਸ ਫਰਜ ਕਰ ਲੋ 1 ਕਰੋੜ ਮੈਂ ਕਰੋੜ ਰੁਪਏ ਫਰਜ ਕਰਦਾ ਕੀਮਤਾਂ ਤਾਂ ਜਾਦੇ ਹੋਣਗੀਆਂ 1 ਕਰੋੜ ਰੁਪਏ ਕਿੱਲੇ ਦੀ ਕੀਮਤ ਹੈ ਤਾਂ ਜਿਹੜਾ ਤੁਹਾਨੂੰ 1000 ਗਾਜ ਦਾ ਪਲਾਟ ਮਿਲੂਗਾ 29 30 ਹਜ਼ਾਰ ਇੱਕ ਗਾਜ ਦੀ ਕੀਮਤ ਘੱਟੋਂ ਘੱਟ ਉਹਦੀ ਕੀਮਤ ਨਹੀਂ ਹੋਣੀ 3 ਕਰੋੜ ਹੋ ਗਿਆ ਜੀ ਪਲੱਸ ਜਿਹੜਾ 200 ਗਾਜ ਵਾਲਾ ਉਹਦੀ ਉਹਦੀ ਘੱਟੋ ਘੱਟ 50 ਹਜ਼ਾਰ ਤੋਂ 60 ਹਜ਼ਾਰ ਜਿਹੜੀ ਪਰ ਇੱਕ ਗਾਜ ਦੇ ਹਿਸਾਬ ਨਾਲ 7.5 ਕਰੋੜ ਇਹ ਹੋ ਗਿਆ ਸਮਝ ਲਿਆ ਸਵਾ ਚਾਰ ਕਰੋੜ ਰੁਪਏ ਹੋ ਗਿਆ ਆਪਣੇ ਕੋਲੇ ਰੱਖਣਾ ਤੂੰ ਸ਼ੋਅਰੂਮ ਰੱਖਣਾ ਚਾਹੁੰਦੇ ਹੋ ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ ਰੱਖ ਸਕਦੇ ਹਾਂ ਕਿਸੇ ਨੂੰ ਵੇਚਣਾ ਚਾਹੁੰਦੇ ਹੋ ਵੇਚ ਸਕਦੇ ਹਾਂ ਠੀਕ ਹੈ ਨਹੀਂ ਜ਼ਮੀਨ ਦੇਣਾ ਚਾਹੁੰਦੇ ਨਹੀਂ ਵੀ ਦੇ ਸਕਦੇ ਕੋਈ ਗੱਲ ਨਹੀਂ ਅਸੀਂ ਦੇਸੀ ਨਹੀਂ ਦੇਣੀ ਜੇ ਖੇਤੀ ਉਹ ਕਰਨੀ ਹੈ ਕਰ ਲਓ ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ ਨੂੰ ਉਹਦੇ ਚ ਸੜਕਾਂ ਬਣਾ ਕੇ ਸੀਵਰੇਜ ਪਾ ਕੇ ਲਾਈਟਾਂ ਲਾ ਕੇ ਪਾਣੀ ਉਹਦੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ ਉਹ ਤੁਹਾਡੇ ਮਾਲਕ ਤੁਸੀਂ ਫੇਰ ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਸ 4 ਕਰੋੜ ਰੁਪਏ ਦਾ ਤੁਸੀਂ ਫਰਜ਼ਖਲੋ ਵੇਚਣਾ ਚਾਹੁੰਦੇ ਹੋ 4 ਕਰੋੜ ਰੁਪਏ ਦਾ ਜੇ ਕਿ ਤੁਸੀਂ ਕਿਤੇ ਹੋਰ ਜਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ 4 ਕਿੱਲੇ ਲੈ ਲਓ ਜੇ 5 ਕਿੱਲੇ ਮਿਲਦੇ ਕਿਤੇ 5 ਕਿੱਲੇ ਲੈ ਲਓ ਪਰ ਇਹ ਹੈ ਨਹੀਂਗਾ ਵੀ ਥੋੜੀ ਜ਼ਮੀਨ ਦੱਬਣ ਆ ਗਈ ਪਿੰਡਾਂ ਚ ਆ ਗਈ ਨਾ ਆਨਾਂ ਅਜੇ 1992 ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ ਨਾ ਅਰਬਨ ਸਿਟ ਬਣਿਆ ਅਰਬਨ ਸਿਟ ਵੀ ਤਾਂ ਇੱਥੇ ਬਣਿਆ ਸੀ ਨਾ ਆਪਣੇ ਦੋ ਨੇ 1 ਤੇ 2 ਉਦੋਂਦੂਤ ਦੂਜੀਆਂ ਕਲੋਨੀਆਂ ਕਿੰਨੀਆਂ ਬਣ ਗਈਆਂ ਹੁਣ ਉਹ ਪੰਗਾ ਉਹਨਾਂ ਦਾ ਕੰਮ ਮਰਦਾ ਉਹ ਲੀਡਰਾਂ ਨਾਲ ਮਿਲੇ ਹੋਏ ਨੇ ਉਹ ਕਹਿੰਦੇ ਸਾਨੂੰ ਰੋਕੋ ਜੀ ਸਾਡੀ ਤਾਂ ਸਾਰਾ ਧੰਦਾ ਬੰਦ ਹੋਊਗਾ ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ ਤੁਹਾਡੇ ਨਾਲ ਐਗਰੀਮੈਂਟ ਹੋਊਗੀ ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ ਉਹ ਉਧਰ ਇਲੀਗਲ ਐ ਤਾਂ ਕਿਹੜਾ ਐਗਰੀਮੈਂਟ ਲੈ ਲਵਾਂਗਾ ਭੱਜ ਜਾਂਦੇ ਨੇ ਉਹ ਤਾਂ ਕਿੰਨੀਆਂ ਥੋੜੇ ਵਾਲੇ ਵਾਲੇ ਵੀ ਕਲੋਨੀਆਂ ਹੋਣਗੀਆਂ ਬਹੁਤ ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵਰੇਜ ਆ ਕੁਝ ਨਹੀਂ ਹੈਗਾ ਭੱਜ ਕੇ ਚਲੇਗੇ ਕਿਸੇ ਨੇ 500 ਗਾਜਾ ਪਾ ਲਿਆ ਕਿਸੇ ਨੇ 2 3 ਇਕੱਠੇ ਕਰ ਲਏ ਜਿਵੇਂ ਹੁਣ ਮਹੱਲੀਆ ਮਹੱਲੀ ਦੀ ਪਲੈਨਿੰਗ ਹੈ ਕਿ ਇੱਕ ਇੱਕ ਸੈਕਟਰ ਜਿਹੜਾ ਉਹਦੇ ਚ 500 ਗਾਜੇ ਦੇ ਘਰ ਨੇ ਬਸ ਦੂਜੇ ਚ 16 ਮਰਲਿਆਂ ਦੇ ਨੇ ਫਿਰ ਸ਼ੋਰੂਮ ਹੈ ਫਿਰ ਇੰਡਸਟਰੀ ਏਰੀਆ ਲੱਗ ਗਿਆ ਵਿੱਚ ਹੀ ਫੈਕਟਰੀਆਂ ਲਾ ਲੈਂਦੇ ਨੇ ਵਿੱਚ ਹੀ ਕੋਈ ਹਨਾ ਕੋਈ ਪਤਾ ਹੀ ਨਹੀਂ ਲੱਗਦਾ ਕੀ ਹੋ ਜਾਂਦਾ ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਉਹ ਜ਼ਿੰਦਗੀ ਚਾਹੀਏ ਇਹਦੇ ਬਾਰੇ ਮੈਂ ਤੁਹਾਨੂੰ ਸੁਝਾ ਲੈਣੇ ਨੇ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ ਕਾਰਨ ਵਿੱਚ ਇਹ ਹੈ ਲੀਡਰ ਲੀਡਰਾਂ ਚੋਂ ਅੱਦੇ ਅੱਦਿਆਂ ਤੋਂ ਬਾਅਦ ਤਾਂ ਬਿਲਡਰ ਨੇ ਹੁਣ ਅਿਆਲੀ ਰੋਲਾ ਨਹੀਂ ਪਾਊਗਾ ਅਿਆਲੀ ਦਾ ਕੀ ਕੰਮ ਆ ਅੱਡਾ ਝੱਠਾ ਪਿਆ ਸਾਡੇ ਕੋਲ ਹੁਣ ਜਿਹੜੇ ਅਿਆਲੀ ਦੀਆਂ ਪਲਾਟ ਕੱਟੇ ਹੋਏ ਨੇ ਸੌਰਾ ਸੌ ਸਿਟੀ ਸਰ ਉਧਰ ਰੋਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ ਜਿਹੜੇ ਇਲੀਗਲ ਕਲੋਨੀਆ ਕੱਢਦੇ ਨੇ ਉਹ ਰੋਲਾ ਨਹੀਂ ਪਾਉਣਗੇ ਫਿਰ ਵੇ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ ਵੇ ਸਰਕਾਰ ਆਪ ਕਰਨ ਲੱਗੀ 1 ਨੰਬਰ ਦਾ ਕੰਮ 1 ਨੰਬਰ ਦਾ ਕੰਮ ਉਹ 2 ਨੰਬਰ ਦਾ ਕਰਦੇ ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਬੇ ਜਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ ਇਹ ਤਾਂ 1992 ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ 19000 ਤੋਂ ਵੱਧ ਪੂਰੇ ਪੰਜਾਬ 'ਚ ਗੈਰਕਾਨੂੰਨੀ ਕਲੋਨੀਆ ਬਣ ਗਈਆਂ ਹਰਿਆਣਾ 'ਚ ਇੱਕ ਵੀ ਨਹੀਂ ਹੈਗੀ ਉਹਨਾਂ ਨੇ ਪਹਿਲੀ ਆਪਦੀਆਂ ਬਣਾਤੀਆਂ ਔਰ ਪਹਿਲੀ ਆਪਣੇ ਆਰਬਨ ਸੇਟ ਕੱਟ ਕੇ ਉਹਨਾਂ ਨੇ ਕਰਤਾ ਕੰਮ ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ ਜਿੱਥੇ ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾ ਯਾਰ ਆ ਸਾਡੀ ਜ਼ਮੀਨ ਹੈ ਯਾਰ ਸਾਨੂੰ ਸਾਨੂੰ ਕਰੋ ਆ ਕੰਮ ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾ ਖੇਤੀ ਤੋਂ ਥੋੜਾ ਜਿਹਾ ਹਟিয়ে ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ ਖੇਤੀ ਦਾ ਗਰੇਰੀਨ ਸੇਟ ਆ ਤਾਂ ਰਹੂਗੀ ਰਹੂਗੀ ਸਾਡੀ ਪਰ ਨਾਲ-ਨਾਲ ਕੋਈ শোরੂਮ ਜਾਂ ਕੋਈ ਉਹ ਮਿਲਦਾ ਤੁਹਾਡੀ 5 ਕਿਲੇ ਨੇ 5 ਚੋਂ 1 ਕਿਲਾ ਦੇਣਾ ਚਾਹੁੰਨੋਂ 1 ਕਿਲਾ ਦੇ ਦੋ 5 ਚੋਂ 2 ਦੇਣਾ ਚਾਹੁੰਨੋਂ 2 ਅੱਧਾ ਦੇਣਾ ਚਾਹੁੰਨੋਂ ਅੱਧਾ ਦੇ ਦੋ ਉਸ ਹੱਬ ਨਾਲ ਤੁਹਾਨੂੰ ਉਹ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ ਮਨ ਲਓ ਵੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ ਤੁਹਾਨੂੰ ਤੋਂ ਬਿਲਕੁਲ ਫਰੀ ਦੇਵਾਂਗੇ ਆਪ ਲੈਣਾ ਜਦੋਂ ਤੁਸੀਂ ਨਹੀਂ ਕਹੋਗੇ ਨਹੀਂ ਕਰਦੇ ਚੱਲੀ ਜਾਊਗਾ ਕੰਮ ਇਹ ਠੀਕ ਹੈ ਨਾ ਪਰ ਗੈਰ ਕਲੋਨੀ ਜਿਹੜੀ ਕਲੋਨੀਆਂ ਨਹੀਂ ਬਣ ਦੇਣੀਆਂ ਆਂ ਉਹਨਾਂ ਨੂੰ ਲੁੱਟਣ ਨਹੀਂ ਦੇਣਾ ਲੈਂਡ ਮਾਫੀਆ ਨੂੰ ਇਹ ਸਾਰੇ ਲੈਂਡ ਮਾਫੀਆ ਵਾਲੇ ਨੇ ਜਿਹੜੇ ਹੈਗੇ ਨੇ ਸਾਰੇ ਇਨਾਂ ਕੋਲ ਹੀ ਹੈ ਕਿਸੇ ਨਾ ਕੋਈ ਤਰੀਕਾ ਨਾਲ ਆਉਦਾ ਹੀ ਬੰਦਾ ਕੁੜਾ ਗਿਆ ਪਾਸ ਜੀ ਫਾਨਾ ਜੀ ਆਪਾਂ ਇਹ ਕਹਦੇ ਨੇ ਇਹਦੀ ਚੱਲਦੀ ਹੈ ਨਾ ਤਾਂ ਤਾਂ ਕਰਕੇ ਇਨਾਂ ਕਹਿ ਕੇ ਚੁੱਪ ਕਰ ਜਾਂਦੇ ਆਪਾਂ ਸਾਰਿਆਂ ਤੁਹਾਨੂੰ ਅਸੀਂ ਉਹਦੀਆਂ ਡੂਜ਼ ਐਂਡ ਡਾਉਂਟਸ ਸਾਰੀਆਂ ਦੱਸ ਦਾਂਗੇ ਕਿ ਤੁਹਾਡੇ ਕੀ ਸੁਝਾਅ ਨੇ ਤੁਸੀਂ ਸੁਝਾਅ ਵੀ ਦੇ ਦਿਓ ਜੀ ਸਾਨੂੰ ਇੱਕ ਆਪ ਕਲੀਅਰ ਕਰੋ ਗੱਲ ਜੀ ਜੇ ਭਲਾਏ ਹੋ ਜੇ ਜੇ ਭਲਾਏ ਹੋ ਗਿਆ ਇਹ ਇਸ ਕੰਮ ਵਾਸਤੇ ਮੈਂ ਤੁਹਾਡੇ ਨਾਲ ਹਾਲਾਂਕਿ ਮੈਂ ਪਟਿਆਲੇ ਚ ਅਸੀਂ ਕੋਈ ਕੁਝ ਨਹੀਂ ਕਰ ਰਹੇ ਨਾ ਹੀ ਲੁਧਿਆਣ ਦਾ ਕੋਟ ਲੱਗ ਗਿਆ ਹੁਣ ਤਾਂ ਠੀਕ ਹੈ ਨਾ ਉਹ ਇੱਕ ਦਾ ਐਦਾ ਸੋਚਿਆ ਉਹ ਹੋ ਗਿਆ ਕੰਮ ਕਿਉਂਕਿ ਕਈ ਅਫਸਰਾਂ ਦੀ ਵੀ ਜ਼ਮੀਨਾਂ ਲਈਆਂ ਹੋਈਆਂ ਨੇ ਨਾ ਕੱਲ ਨੂੰ ਕਲੋਨੀਆ ਕੱਟਣ ਬਾਅਦ ਤੇ ਉਹ ਵੀ ਦੱਸ ਦਿੰਦੇ ਆ ਵੀ ਐਂ ਜੇ ਸੋਚੀ ਜਾਂਦੇ ਆ ਹੋਰ ਕਿੱਥੋਂ ਪਤਲਾ ਹੈ ਫਿਰ ਅਜਿਹਾ ਕੋਈ ਨੋਟੀਫਿਕੇਸ਼ਨ ਜਾਰੀ ਕਰਤਾ ਸੀ ਵੀ ਐਂ ਜੇ ਕਹਿੰਦੇ ਆ ਵੀ ਆਪਣਾ ਕੰਮ ਖਰਾਬ ਹੋ ਜੂ ਤਾਂ ਪੱਕਈਏ ਫਿਰ ਉਹਨੂੰ ਕਰਕੇ ਬਿਲਡਰਾਂ ਨੂੰ ਕਰਕੇ ਉਹ ਬਿਲਡਰ ਸੁਵੀਰ ਬਾਦਲ ਵਰੋਂ ਸੁਵੀਰ ਬਾਦਲ ਉਹਨਾਂ ਤੋਂ ਕਹਿੰਦਾ ਮੁੱਦਾ ਚਾਹੀਦਾ ਉਹਨਾਂ ਨੇ ਦੇਖਣਾ ਨਹੀਂ ਵੀ ਪੰਜਾਬ ਦਾ ਕੋਈ ਭਲਾ ਹੁੰਦਾ ਉਹ ਚੱਕਦੇ ਆਂਗੇ ਚੱਕਦਾ ਉਹ ਬੋਲੇ ਸੋਨੇ ਹਾਲ ਚੱਕਦੇ ਆਂ ਬਸ ਉਹਨਾਂ ਦਾ ਕਰਨਾ ਉਹਨਾਂ ਕੋਲ ਹੋਰ ਕੋਈ ਕੰਮ ਨਹੀਂ ਮੈਨੂੰ ਨਿੰਦਣ ਤੋਂ ਬਿਨਾ ਤੜ ਕੀ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਸਾਲਾ ਬਣੋਈਆ ਮੈਂ ਉਹੀ ਹਸਪਤਾਲ ਚ ਕਿਸੇ ਦਾ ਪਤਾ ਲੈਣ ਮੈਂ ਜਮ ਮਜੀਠੀਆ ਪਾਣ ਦਾ ਵੀ ਆ ਜਾ ਹਸਤੜ ਗਿਆ ਸੀ ਕੋਈ ਦਵਾਈ ਲੈ ਆ ਗਿਆ ਹੁਣ ਆ ਤੇਰੇ ਜੀਜੇ ਵੀ ਕਦੇ ਇੱਧਰ ਲੀ ਬਾਂਡ ਟੁੱਟ ਗਈ ਕਦੇ ਇੱਧਰ ਲੀ ਕਦੇ ਲੱਤ ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ ਇਹਦੇ ਵਾਰ ਤੱਕ ਬੁਲੇਟਿਨ ਜਾਰੀ ਕਰੋ ਭਾਈ ਮੈਂ ਜੋ ਆਗਦੇ ਮਗਰ ਪਿਆ ਯਾਰ ਦੱਸੋ ਕੀ ਕਰੀਏ ਵਾ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮਕਰਾਂ ਦਾ ਮੁੰਡਾ ਕੁੰਨੀ ਬੜੀ ਪਤਾ ਨਹੀਂ ਕੀ ਕੀ ਪਾ ਰਹੇ ਨੇ ਹਾਂ ਕੱਲ ਪ੍ਰਧਾਨ ਮੰਤਰੀ ਨੇ ਮੈਂ ਹੱਥ ਬੁਲਾ ਲਿਆ ਉਹ ਕਹਿੰਦੇ ਕਰ ਦੋ ਤੱਲੇ ਕਰ ਲਈ ਕਰ ਦੋ ਤੱਲੇ ਕਰ ਲੈ ਦਸ ਯਾਰ ਉਹ ਤੁਸੀਂ ਪੈਰੀ ਪੈਂਦੇ ਰਹੇ ਉਹਨਾਂ ਦੇ ਬਾਜਪਾਈ ਹੋ ਰਹੇ ਨੇ ਅੜਵਾਨੀ ਹੋ ਰਹੇ ਨੇ ਵੀ ਸਾਡੀ ਪੰਜਾਬ ਵਾਸਤੇ ਨਹੀਂ ਪੰਜਾਬ ਵਾਸਤੇ ਨਹੀਂ ਆਪ ਦੀ ਨੂੰ ਨੂੰ ਮੰਤਰੀ ਬਣਾਉਣ ਵਾਸਤੇ 20 ਦਿਨ ਬੈਠਾ ਰਿਹਾ ਸੀ ਬਾਦਲ ਦਿੱਲੀ ਅਸੀਂ ਕਿ ਪੰਜਾਬ ਨੂੰ ਪੈਕੇਜ ਲੈ ਕੇ ਆਉ ਕਹਿੰਦੇ ਵੀ ਹਾਂ ਇੱਕ ਮੰਤਰੀ ਆ ਲਾ ਮਿਲ ਗਿਆ ਕਹਿੰਦੇ ਉਹ ਪੰਜਾਬ ਨੂੰ ਫਾਇਦਾ ਇਹ ਕੋਈ ਹਰ ਸਿਮਰਤ ਕਰਨ ਨੂੰ ਸੋਚ ਕਾਤੀ ਬ੍ਰਹਮਪੁਰੇ ਉਰਜਾ ਅਗਦੀ ਰਹਿ ਗਈ